ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ balwinder singh bajwa ਵੱਲੋਂ ਗੁਰਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੋਹ ਦਾ ਮਹੀਨਾ, ਦਸੰਬਰ ਦੇ 20 ਤਰੀਕ ਤੋਂ ਬਾਅਦ ਜਿਹੜਾ ਹਫਤਾ ਆਉਂਦਾ ਹੈ, ਸਿੱਖ ਕੌਮ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਬੜੀ ਵੱਡੀ ਗਿਣਤੀ ਦੇ ਵਿੱਚ ਸ਼ਹਾਦਤਾਂ ਹੋਈਆਂ। guru gobind singh ji ਦਾ ਅਨੰਦਪੁਰ ਦਾ ਕਿਲ੍ਹਾ ਛੱਡ ਕੇ ਜਾਣਾ, ਸਾਹਿਬਜ਼ਾਦਿਆਂ ਦੀ ਸ਼ਹੀਦੀਆਂ, ਸਰਹੰਦ ਵਿੱਚ ਸਾਹਿਬਜ਼ਾਦੇ ਚਿਣੇ ਜਾਣੇ, ਚਮਕੌਰ ਦੀ ਗੜ੍ਹੀ, ਉੱਥੇ ਸਿੰਘਾਂ ਦਾ ਸ਼ਹੀਦ ਹੋ ਜਾਣਾ, ਸਾਰਾ ਪਰਿਵਾਰ ਖੇਰੂ ਖੇਰੂ ਹੋ ਜਾਣਾ, ਬੜਾ ਹੀ ਇਤਿਹਾਸ ਇਸ ਹਫਤੇ ਦੇ ਵਿੱਚ, ਜੋ ਕਿ ਸਾਰੀ ਦੁਨੀਆ ਦੇ ਵਿੱਚ ਹੀ ਜਿੱਥੇ ਜਿੱਥੇ ਵੀ ਕੌਮ ਵਸਦੀ ਹੈ, ਬੜੀ ਹੀ ਸ਼ਰਧਾ ਦੇ ਨਾਲ ਅਤੇ ਚੜ੍ਹਦੀ ਕਲਾ ਦੇ ਨਾਲ ਸਾਰੇ ਹੀ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਅਮਰੀਕਾ ਦੇ ਵਿੱਚ, ਖਾਸ ਕਰਕੇ ਨਿਊਯਾਰਕ ਦੇ ਵਿੱਚ ਪਹਿਲੀ ਵਾਰੀ ਇੱਥੇ ਸਾਡੇ ਸਿੱਖ ਯੂਥ ਆਫ ਨਿਊਯਾਰਕ ਸਾਰੇ ਹੀ ਇਹਨਾਂ ਨੌਜਵਾਨਾਂ ਦੀ, ਜਿੰਨੇ ਵੀ ਨੌਜਵਾਨ ਦੇ ਸੇਵਾਦਾਰ ਹਨ, ਇਹਨਾਂ ਨੇ ਰਲ ਮਿਲ ਕੇ ਇੱਕ ਵੱਖਰੇ ਤਰੀਕੇ ਦੇ ਨਾਲ ਇਹ ਜਿਹੜੇ ਸਾਹਿਬਜ਼ਾਦਿਆਂ ਦੀ, mata gujri ji ਅਤੇ ਹੋਰ ਜਿੰਨੇ ਵੀ ਸਿੰਘ ਸ਼ਹੀਦ ਹੋਏ ਸਨ, ਉਹਨਾਂ ਦੀ ਸ਼ਹਾਦਤ ਦੇ ਸੰਬੰਧ ਵਿੱਚ ਇੱਕ ਪ੍ਰੋਗਰਾਮ ਉਲੀਕਿਆ, ਜੋ ਕਿ ਐਲਏ ਪੌਂਡ ਪਾਰਕ ਦੇ ਵਿੱਚ ਸੀ। ਇੱਕ ਬਹੁਤ ਹੀ ਵੱਡੇ ਜਿਹੜੇ ਟੈਂਟ ਲੱਗੇ ਹੋਏ ਸਨ, ਇੱਕ ਪਾਸੇ ਲੰਗਰ ਚੱਲ ਰਹੇ ਸਨ, ਗੁਰੂ ਮਹਾਰਾਜ ਦੇ ਦੁੱਧ ਦੇ, ਚਾਹ ਦੇ, ਪਕੌੜਿਆਂ ਦੇ ਪ੍ਰਸ਼ਾਦੇ ਸਨ ਤੇ ਦੂਸਰੇ ਪਾਸੇ ਉੱਥੇ ਜਿੱਥੇ ਕੀਰਤਨ ਵੀ ਹੋ ਰਿਹਾ ਸੀ, ਕਥਾਵਾਚਕ ਵੀ ਹਾਜ਼ਰੀਆਂ ਭਰ ਰਹੀਆਂ ਸਨ, ਪਰ ਉਸ ਦੇ ਨਾਲ ਨਾਲ ਹੋਰ ਵੀ ਉੱਥੇ ਜਿਹੜਾ ਸੀ ਇੱਕ ਆਰਟ ਐਂਡ ਹਿਸਟਰੀ, ਸਾਰੇ ਹਿਸਟਰੀ ਦੇ ਉਹਨਾਂ ਨੇ ਉੱਥੇ ਬੜੇ ਵੱਡੇ ਵੱਡੇ ਜਿਹੜੇ ਹਿਸਟੋਰੀਕਲ ਜਿਹੜੇ ਉੱਥੇ ਸਾਈਨ ਲਾਏ ਹੋਏ ਸੀ, ਜਿਨ੍ਹਾਂ ਨੂੰ ਪੜ੍ਹ ਕੇ ਸਾਰੇ ਇਤਿਹਾਸ ਦਾ ਪਤਾ ਲੱਗਦਾ ਸੀ। ਫਿਟਨੈਸ ਐਕਟੀਵਿਟੀ ਵੀ ਹੋ ਰਹੀਆਂ ਸਨ, ਗੱਤਕਾ ਸੀ, ਹਿਸਟੋਰੀਕਲ ਸਪੀਚਸ ਸੀ, ਕੀਰਤਨ ਸੀ, ਸਿਮਰਨ, ਅਰਦਾਸ ਅਤੇ ਸਿੱਖ ਹਿਸਟਰੀ ਬਾਰੇ, ਖਾਸ ਕਰਕੇ ਇਸ ਮਹੀਨੇ ਦੇ ਬਾਰੇ ਢਾਡੀ ਵਾਰਾਂ, ਸਭ ਕੁਝ ਹੀ ਉੱਥੇ ਜਿਹੜਾ ਸੀ ਇਸੇ ਹਫਤੇ ਦੇ ਸਬੰਧ ਵਿੱਚ ਕਿਸ ਤਰ੍ਹਾਂ ਉਹ ਦਿਨ ਸਨ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਬਾਅਦ ਕੀ ਕੁਛ ਹੋਇਆ guru gobind singh ji ਦੇ ਸਾਰੇ ਪਰਿਵਾਰ ਦੇ ਨਾਲ ਅਤੇ ਖਾਲਸਾ ਪੰਥ ਦੇ ਨਾਲ। ਸੋ ਆਓ, ਤੁਹਾਨੂੰ ਵੀ ਲੈ ਕੇ ਚੱਲਦੇ ਹਾਂ ਅਤੇ ਖਾਸ ਕਰਕੇ ਅਸੀਂ ਸਿੱਖ ਜਿਹੜੇ ਸਨ ਬੱਚੇ ਹਨ, ਸਿੱਖ ਯੂਥ ਹਨ ਜਿਹੜੇ ਨਿਊਯਾਰਕ ਦੇ, ਉਹਨਾਂ ਨੂੰ ਅਸੀਂ ਜ਼ਰੂਰ ਕਹਾਂਗੇ ਕਿ ਉਹਨਾਂ ਨੇ ਇੱਕ ਵੱਖਰੀ ਤਰੀਕ ਦਾ ਇਹ ਜਿਹੜਾ ਕਾਰਜ ਕਰਕੇ ਕੌਮ ਦੇ ਲਈ ਇੱਕ ਬਹੁਤ ਵਧੀਆ ਉਪਰਾਲਾ ਕੀਤਾ। ਜਿੰਨੀ ਵੀ ਟੀਮ ਹੈ, ਸਿਮਰਜੀਤ ਸਿੰਘ ਗਿਲਜੀਆਂ ਅਤੇ ਹੋਰ ਉਹਨਾਂ ਦੇ ਜਿੰਨੇ ਸਾਥੀ ਨੌਜਵਾਨ ਸਨ, ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਆਰਗੇਨਾਈਜ਼ ਕੀਤਾ ਅਤੇ ਆਪਣੀ ਜਿਹੜੀ ਹਿਸਟਰੀ ਹੈ ਉਸ ਦੇ ਵਿੱਚ ਛੋਟੇ ਛੋਟੇ ਬੱਚਿਆਂ ਨੂੰ ਵੀ ਜਾਣੂ ਕਰਾਇਆ। ਕੋਈ ਗੱਤਕਾ ਖੇਡ ਰਿਹਾ ਸੀ, ਕੋਈ ਤੀਰ ਅੰਦਾਜ਼ੀ ਕਰ ਰਿਹਾ ਸੀ, ਕੋਈ ਆਪਣਾ ਜਿਹੜਾ ਨੇਜੇ ਦਾ ਸੀ। ਬਹੁਤ ਹੀ ਐਕਟੀਵਿਟੀ ਸਨ ਜਿਹੜੀਆਂ ਕਿ ਪਹਿਲੀ ਵਾਰੀ ਇੱਕ ਦਿਨ ਦੇ ਵਿੱਚ ਇਹ ਪ੍ਰੋਗਰਾਮ ਨੂੰ ਦੇਖਣ ਨੂੰ ਮਿਲੀਆਂ। ਅਸੀਂ ਇਹ ਸਾਰੀ ਹੀ ਟੀਮ ਨੂੰ ਆਪਣੇ ਵੱਲੋਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਕਿ ਇਹਨਾਂ ਨੇ ਬੜਾ ਵਧੀਆ ਉਪਰਾਲਾ ਕੀਤਾ। ਸੋ ਆਓ, ਤੁਹਾਨੂੰ ਥੋੜ੍ਹੇ ਜਿਹੇ ਸਮੇਂ ਦੇ ਲਈ ਉੱਥੇ ਕੀ ਕੁਝ ਹੋਇਆ, ਤੁਹਾਨੂੰ ਵੀ ਅਸੀਂ ਦਿਖਾਉਣ ਜਾ ਰਹੇ ਹਾਂ।
ਵਾਹ ਵਾਹ ਗੁਰੂ ਗੋਬਿੰਦ ਸਿੰਘ, ਸ਼ਾਨ ਤੇਰੀ, ਤੇਰੇ ਬਿਨਾ ਇਹ ਕਰਮ ਕਮਾਏ ਕਿਹੜਾ? ਦਿਸਦਾ ਨਾਹੀ ਕੋਈ ਜੱਗ ਤੇ ਕਲਗੀਧਰ ਜਿਹਾ।
ਮੈਂ ਕਵਿਤਾ ਆਪ ਜੀ ਦੀ ਸੇਵਾ ਦੇ ਅੰਦਰ ਕਹਿਣ ਲੱਗਾ ਵਾਂ, ਧਿਆਨ ਦਿਓ ਜਰਾ। ਕਵਿਤਾ ਇੱਕ ਦਰਦਨਾਕ ਸੀਨ ਹੈ ਔਰ ਚੱਲ ਰਹੇ ਇਹਨਾਂ ਦਿਨਾਂ ਦਾ ਸੀਨ ਹੈ, ਮੈਂ ਆਪ ਜੀ ਦੀ ਸੇਵਾ ਦੇ ਵਿੱਚੋਂ ਰੱਖਣ ਲੱਗਾ ਵਾਂ, ਦਿਓ ਜਰਾ ਧਿਆਨ। ਅੱਜ 7 ਪੋਹ 21 ਦਸੰਬਰ ਦਾ ਦਿਨ ਹੈ।
6 ਔਰ 7 ਪੋਹ ਦੀ ਰਾਤ ਨੂੰ ਕਲਗੀਧਰ ਪਾਤਸ਼ਾਹ ਨੇ ਆਨੰਦਪੁਰ ਛੱਡਿਆ ਸੀ ਤੇ ਸਰਸਾ ਦੇ ਕੰਢੇ ਤੋਂ ਪਰਿਵਾਰ ਦਾ ਵਿਛੋੜਾ ਹੁੰਦਾ ਤੇ 7 ਪੋਹ ਜਿਹੜੀ ਸਮਾਂ ਨਹੀਂ ਮਿਲਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇੜੇ ਆਉਂਦੇ ਨੇ, ਅੱਜ ਸਿੰਘਾਂ ਦੀ ਸੇਵਾ ਕਰਦੇ ਨੇ। ਸਿੰਘਾਂ ਦੀ ਕੀ ਕਹਿ ਰਹੇ ਨੇ? ਕੱਲ ਸਿੰਘੋ ਜਿਨ ਸਿੰਘੋਂ ਨੇ ਮੌਤ ਕੇ ਸਹਿਲ ਥਾ ਉਤਰਨਾ, कल जिन सिंहों ने मौत के सहल था उतरना, बाली से हुआ जब शहीदों की गुजरना। ਸੁੱਤੇ ਹੋਏ ਸਿੰਘ ਦੇ ਸਰਾਣੇ ਥਾਈਂ ਗੁਰੂ ਗੋਬਿੰਦ ਸਿੰਘ ਨਿਕਲਣ ਲੱਗੇ ਨੇ। ਜਦੋਂ ਨਿਕਲਣ ਲੱਗੇ ਨੇ ਤੇ ਕੀ ਹੋਇਆ? जिन सिंहों ने कल मौत के साहिल था उतरना, बाली से जब को हुआ शहीदों की गुजरना, आगे को मुश्किल हुआ पांव को धरना, चूमा कभी हलकूम दहन चूमने बैठे, जब पैंती है तो चरण चूमने बैठे। ਚਮਕੌਰ ਦੀ ਗੜ੍ਹੀ ਅੰਦਰ ਗੁਰੂ ਗੋਬਿੰਦ ਸਿੰਘ ਸਿੰਘਾਂ ਦੇ ਪੈਰ ਚੁੰਮ ਰਹੇ ਨੇ। ਅੱਜ ਦੀ ਰਾਤ ਗੜ੍ਹੀ ਦੇ ਅੰਦਰ ਸਾਹਿਬਜ਼ਾਦਿਆਂ ਦੇ, ਸਿੰਘਾਂ ਦੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਪੈਰ ਚੁੰਮਦੇ ਪਏ ਨੇ। ਚੁੰਮਦਿਆਂ ਚੁੰਮਦਿਆਂ ਰਾਤ ਬੀਤਦਿਆਂ ਬੀਤਦਿਆਂ ਕਦਮਾਂ ਨੂੰ ਪੂਰੀ ਕਰ ਰਹੀ ਸੀ। ਅਸਮਾਨ ਵੱਲ ਤੱਕਿਆ, ਗੜ੍ਹੀ ਦੇ ਉੱਤੇ ਚੜ੍ਹ ਗਏ ਨੇ। ਸਤਿਗੁਰੂ ਮਹਾਰਾਜ ਨੇ ਕਿਹਾ, ਰੱਬ ਨਾਲ ਗੱਲਾਂ ਕਰਦਿਆਂ ਡੇਢ ਘੜੀ ਰਾਤ ਗੁਜ਼ਰੀ। जिक्रे खुदा में खेमे से निकल आए सरकार हवा में, कदमों से टहलते थे मगर दिल था दुआ में, कहते थे करतार को गुआ रूबरू होकर, कल जाऊंगा चमकौर से सुरखरू होकर, ਕੱਲ ਮੇਰਾ ਕਰਜ਼ਾ ਲੱਥ ਜਾਵੇਗਾ।
ਇਸ ਪਰਿਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਖਾਲਸਾ ਜੀ, ਸਾਡੇ ਦਸ਼ਮੇਸ਼ ਪਿਤਾ ਦਾ ਜੋ ਸੁਪਨਾ ਸੀ, ਆਪਾਂ ਸਾਰੇ ਅੱਜ ਰਲ ਮਿਲ ਕੇ ਪੂਰਾ ਕਰਦੇ ਹਾਂ ਜੀ। ਇਸ ਦੇ ਵਿੱਚ ਮੈਂ ਬੇਨਤੀ ਕਰਦਾ ਹਾਂ, ਗੱਜ ਵੱਜ ਕੇ ਜੈਕਾਰਾ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਹੁਣ ਬੇਨਤੀ ਕਰਾਂਗਾ ਮੇਰਾ ਛੋਟਾ ਵੀਰ ਭਾਈ ਜਪਨੀਤ ਸਿੰਘ ਜੀ, ਜੋ ਕਾਫੀ ਸਮੇਂ ਤੋਂ ਲੋੜ ਹੁੰਦੀ ਏ, ਵੱਧ ਚੜ੍ਹ ਕੇ ਅੱਗੇ ਹੋ ਕੇ ਸਾਡੀ ਮਦਦ ਕਰਦੇ ਨੇ।
ਮੇਲਾ ਵੀ ਹੋ ਸਕਦਾ ਇੰਡੀਆ। ਨਹੀਂ ਭਾਜੀ, ਬਹੁਤ ਵਧੀਆ ਹੋ ਸਕਦਾ ਕਿ ਨਹੀਂ ਹੋ ਸਕਦਾ?
ਜੋ ਪ੍ਰੋਗਰਾਮ ਲਿਖਿਆ ਹੈ ਜੀ, ਉਸ ਦੇ ਵਿੱਚ।
ਪਰ ਹਿੰਮਤ ਨਾ ਹਾਰੀ, ਬੋਲੇ ਸੋ ਨਿਹਾਲ ਬੋਲ ਕੇ ਨੀਹਾਂ ਵਿੱਚ ਖੜ ਜਾਣਗੇ। ਗੋਬਿੰਦ ਦੇ ਲਾਲ ਸੂਬਿਆ ਸਮਝੀ ਨਾ ਡਰ ਜਾਣਗੇ। ਗੋਬਿੰਦ ਦੇ ਲਾਲ ਸੂਬਿਆ। ਧੰਨ ਸਤਿਗੁਰੂ ਤੇਗ ਬਹਾਦਰ, ਕਹਿੰਦੇ ਜਿਹਨੂੰ ਹਿੰਦ ਦੀ ਚਾਦਰ, ਦਿੱਲੀਆ ਸੀਸ ਵਾਰਿਆ, ਪੰਡਤਾਂ ਦਾ ਤੇਗ ਨਿਰਾਦਰ। ਸਤਿਗੁਰ ਜੋ ਪਾਏ ਸੂਰਮੇ, ਓਇਓ ਅੱਜ ਭੱਜ ਜਾਣਗੇ। ਗੋਬਿੰਦ ਦੇ ਲਾਲ ਸੂਬਿਆ, ਸਮਝੀਂ ਨਾ ਡਰ ਜਾਣਗੇ। ਗੋਬਿੰਦ ਦੇ ਲਾਲ ਸੂਬਿਆ।
ਦੇ ਗਲ ਨਾਲ ਲਾ ਰਿਹਾ, ਨੌਜਵਾਨਾਂ ਨੂੰ ਹੱਕਾਂ ਲਈ ਭੜਕਾ ਰਿਹਾ। ਉਹਦੇ ਭਾਸ਼ਣਾਂ ਦੀ ਗੱਲਬਾਤ ਐਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ। ਜੰਗ ਚਾਈਨਾ ਕੋਲੋਂ ਜਿੱਤ ਲੈਣੀ ਸੌਖੀ ਏ, ਜੰਗ ਚਾਈਨਾ ਕੋਲੋਂ ਜਿੱਤ ਲੈਣੀ ਸੌਖੀ ਏ, ਉਹਦੇ ਮੂਹਰੇ ਹਿੱਕ ਡਾਹੁਣੀ ਬੜੀ ਔਖੀ ਏ। ਗੱਲ ਨਾਲ ਦੇ ਸਿੰਘਾਂ ਦੀ ਵੀ ਅਨੋਖੀ ਏ, ਇਹ ਖਾੜਕੂ ਨੀ ਹੁਣ ਤੈਥੋਂ ਬੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ। ਹਰ ਮੰਦਰ 'ਚ ਬੰਕਰਾਂ ਬਣਾ ਲੀਆਂ, ਹਰ ਮੰਦਰ 'ਚ ਬੰਕਰਾਂ ਬਣਾ ਲੀਆਂ, ਮੋਢੇ ਟੰਗੀਆਂ ਨੇ AK-47, ਇੱਕਾਂ ਪਾੜਨੇ ਨੂੰ ਰੱਖੀਆਂ ਦੁਨਾਲੀਆਂ, ਮੂਹਰੇ ਅੜੂ ਕਿਹੜਾ ਮਿੰਟ ਜਾਂ ਸਕਿੰਟ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ। ਜੋ ਸਰਸਾ ਨਦੀ ਉੱਤੇ ਤੇ ਚੇਤੇ ਆਇਆ ਤੈਨੂੰ ਪਰਿਵਾਰ ਵੀ ਨਾ, ਹੌਲਾ ਭਾਰ ਸੰਸਾਰ ਦਾ ਕਰਨ ਬਦਲੇ ਤੇ ਕੋਲ ਰੱਖਿਆ ਜੀਤ ਤੇ ਜੁਝਾਰ ਵੀ ਨਾ। ਹੋਣੀ ਵਿੱਚ ਆਕਾਸ਼ ਦੇ ਰੋਣ ਲੱਗੀ, ਤੇ ਕੀਤਾ ਪੁੱਤਾਂ ਦਾ ਹੱਥੀਂ ਸਸਕਾਰ ਵੀ ਨਾ।
ਤੇ ਕੀਤਾ ਪੁੱਤਾਂ ਦਾ ਹੱਥੀਂ ਸੰਸਕਾਰ ਵੀ ਨਾ।
It is so great to be here with all of you. I just want to thank all of you standing up here, the organizers of this event for today. This would not be possible without you, and of course to Japneet Singh, as well as our amazing Manhattan Borough President. He came here all the way from Manhattan to pay his respects for this event. And I'm very proud to be here on the day that we remember the sacrifice of our 10th Guru, Guru Gobind Singh, and his four sons as they were fighting against oppression. And I just have to say, the reason why I wanted to come here is because I'm very proud to say that I have one of the largest Sikh communities in New York City, and I represent such a vibrant community that is always giving back. And especially during COVID with the Gurdwaras and the way you were feeding your community and the people around you, and the way that you give back, I just wanted to be here to say that I think it's amazing that you are teaching this to the next generation, that you're remembering the history and you're remembering the sacrifices, but also, through a tragic event that happened with the 10th Guru, I'm hoping that we can teach our youth and our younger generation the importance of what it means to stand up for each other, to fight against oppression of any kind, and that we also, outside the Sikh community, stand here alongside you, partnering with you to really be that voice for your community as well. So I'm very proud to be here today, and just want to give a special shout out again to our partners at Common Point Queens, because without them, we would not be able to have this event here today. So thank you so much all for being here.
ਕੀ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you so much. I got to work on my Punjabi. I'm so honored to be here with all of you and with my brother Japneet Singh, who is leading for this community and leading citywide and making us so proud on this occasion of honoring your 10th Guru, Guru Gobind Singh, and his four sons, who were very young. They were ages 6, 8, 14, and 18, and they sacrificed, they gave their lives to fight against oppression, to fight against religious tolerance. And so we're remembering them and their legacy and the young people who live on with that tradition today. I'm so proud to be with you, celebrating here on this wonderful occasion to support the Sikh community, which is growing and more important than ever. You are contributing so much to our city, and I'm honored to be with you here today. Khalsa, thank you.
Khalsa, Waheguru ji Ki Fateh.
ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਪਨਾ ਕੀ ਰੇਣੁਕਾ, ਤਾਂ ਆਓ ਹਮਾਰੇ ਪਾਸ। ਅੱਜ ਦੁਨੀਆ ਭਰ ਦੇ ਵਿੱਚ, ਦੁਨੀਆ ਭਰ ਦੇ ਸਿੱਖ ਇਤਿਹਾਸ, ਦੂਸਰੇ ਇਤਿਹਾਸਾਂ ਦੇ ਵਿੱਚ ਸਾਰੇ ਹੀ ਜਿੰਨੇ ਵੀ ਧਰਮ ਹਨ, ਉਹਨਾਂ ਦੇ ਵਿੱਚੋਂ ਜੋ ਵਿਲੱਖਣ ਧਰਮ ਸਾਡਾ ਸਿੱਖੀ ਦਾ ਪੈਦਾ ਹੋਇਆ ਹੈ, ਉਹਨਾਂ ਵਿੱਚੋਂ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਰਬੰਸਦਾਨੀ, ਉਹਨਾਂ ਦੇ ਚਾਰ ਪੁੱਤਰ, ਮਾਤਾ ਗੁਜਰ ਕੌਰ, ਸ਼ਹੀਦੀ ਪਰਿਵਾਰ ਦੁਨੀਆ ਦੇ ਇਤਿਹਾਸ ਦੇ ਵਿੱਚ ਲਿਖਿਆ ਵੀ ਗਿਆ ਹੈ ਤੇ ਅੱਜ ਮਨਾਇਆ ਵੀ ਜਾ ਰਿਹਾ ਹੈ। ਮੈਂ ਬੈਠਾ ਬੈਠਾ ਹੀ ਸੋਚ ਰਿਹਾ ਸੀ ਕਿ ਸਾਡੇ ਜਿੰਨੇ ਵੀ ਬੜੇ ਬੜੇ ਧਾਰਮਿਕ, ਇਤਿਹਾਸਕ, ਭਾਈਚਾਰਕ ਭੁੱਲ ਜਾ ਰਹੇ ਹਨ, ਪਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੀ ਸਾਡੀ ਨੌਜਵਾਨੀ ਸਿੱਖ ਯੂਥ, ਅਮਰੀਕਾ ਦੀ ਕਹਿ ਲਓ, ਵਰਲਡ ਦੀ ਕਹਿ ਲਓ, ਅੱਜ ਸਿੱਖ ਯੂਥ ਆਫ ਨਿਊਯਾਰਕ ਜੋ ਸਾਡੇ ਬੱਚਿਆਂ ਨੇ, ਮੇਰਾ ਪੁੱਤਰ ਸਿਮਰਜੀਤ ਸਿੰਘ ਜੀ ਗਿਲਜੀਆਂ, ਉਹਨਾਂ ਦੇ ਸਾਥੀ ਜਿੰਨੀ ਵੀ ਯੂਥ ਹੈ, ਸਾਡੇ ਆਪਣੇ ਹੀ ਧੀ ਪੁੱਤਰ ਹਨ, ਜਿਨ੍ਹਾਂ ਨੇ ਸਾਨੂੰ, ਅਸੀਂ ਪਿੱਛੇ ਜਾ ਰਹੇ ਸੀ ਆਪਣੀ ਸਿੱਖੀ ਤੋਂ, ਇਹਨਾਂ ਬੱਚਿਆਂ ਨੇ ਬੜਾ ਹੀ ਵੱਡਾ ਉਪਰਾਲਾ ਕੀਤਾ ਹੈ। ਅਸੀਂ ਦੇਖ ਹੀ ਰਹੇ ਹਾਂ ਕਿ ਸਾਡੇ ਜਿੰਨੇ ਹੀ ਭਾਵੇਂ ਨਿਊਯਾਰਕ ਦੇ ਵਿੱਚ ਹਨ, ਬੜੇ ਬੜੇ ਆਪਣੇ ਆਪ ਨੂੰ ਧਾਰਮਿਕ ਬੜੇ ਕਹਿਣ ਵਾਲੇ, ਇਹੋ ਜਿਹੇ ਜਦੋਂ ਸਮਾਗਮ ਹੁੰਦੇ ਹਨ ਤੇ ਆਪਣੇ ਆਪ ਉਹ ਭੱਜ ਕੇ ਸਾਰਿਆਂ ਨੂੰ ਆਉਣਾ ਚਾਹੀਦਾ ਹੈ। ਮੈਂ ਕਹਿੰਦਾ ਵੀ ਫਿਰ ਵੀ ਇਹ ਪਹਿਲੀ ਸਾਡੀ ਮਤਲਬ ਕਹਿ ਲਓ ਕਿ ਪਹਿਲੀ ਰਹਿਨਮਾਈ ਹੈ। ਆਉਣ ਵਾਲੇ ਸਮੇਂ 'ਚ ਮੈਂ ਇਹਨਾਂ ਬੱਚਿਆਂ ਨੂੰ ਜ਼ਰੂਰ ਕਹਾਂਗਾ, ਇਹ ਜਿਹੜਾ ਇਤਿਹਾਸਕ ਸਮਾਂ ਹੈ, ਦੁਨੀਆ ਭਰ ਦੇ ਵਿੱਚ, ਵਰਲਡ ਦੇ ਵਿੱਚ ਮਨਾਇਆ ਜਾਂਦਾ ਹੈ। ਆਪਾਂ ਇਹਨੂੰ ਆਉਣ ਵਾਲੇ ਸਮੇਂ 'ਚ 6 ਮਹੀਨੇ ਤੋਂ ਪਹਿਲਾਂ ਲਿਖਣਾ ਸ਼ੁਰੂ ਕਰ ਦਿਓ, ਤਾਂ ਕਿ ਜਿੱਥੇ ਜਿੱਥੇ ਵੀ ਅਮਰੀਕਾ ਦੀ ਧਰਤੀ ਤੇ ਸੁਨੇਹਾ ਪਹੁੰਚਿਆ ਜਾਵੇ ਤੇ ਲੋਕ ਇੱਦਾਂ ਇੱਥੇ ਆਉਣ ਕਿ ਪਤਾ ਲੱਗ ਜਾਏ ਕਿ ਦੁਨੀਆ ਦੇ ਭਰ ਵਿੱਚ ਇੱਕ ਯੂਥ ਨੇ ਸੁਨੇਹਾ ਦਿੱਤਾ ਹੈ। ਅੱਜ ਵੀ ਬਹੁਤ ਵੱਡਾ ਠਾਠਾਂ ਮਾਰ। ਤੁਹਾਡੇ ਅੱਗੇ ਬੇਨਤੀ ਹੈ, ਇਹਨਾਂ ਬੱਚਿਆਂ ਨੂੰ ਜ਼ਰੂਰ ਕੰਮ ਹੈ, ਚਲੋ ਪਹਿਲਾ ਪਹਿਲਾ ਕੰਮ ਹੈ, ਤੇ ਜਦੋਂ ਵੀ ਆਉਣ ਵਾਲਾ ਸਮਾਂ ਜ਼ਰੂਰ ਲਿਖਣਾ ਤੁਸੀਂ। ਜਿੱਥੇ ਸ਼ਸਤਰਾਂ ਦੀ ਕਰਨੇ ਨਾਲ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਜ਼ਰੂਰ ਨਾਲ ਲੈ ਕੇ ਆਓ, ਤਾਂ ਕਿ ਸਾਡਾ ਦੁਨੀਆ ਭਰ ਦੇ ਵਿੱਚ ਵੱਧ ਤੋਂ ਵੱਧ ਮਾਣ ਸਨਮਾਨ ਹੋਰ ਵਧੇ। ਮੈਂ ਸਾਰਿਆਂ ਨੂੰ, ਜਿੰਨੇ ਵੀ ਜਿੱਥੋਂ ਜਿੱਥੋਂ ਵੀ ਦੂਰੋਂ ਨੇੜਿਓਂ ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ, ਹੋਰ ਵੀ ਜਿੱਥੋਂ ਜਿੱਥੋਂ ਮੇਰੇ ਛੋਟੇ ਵੀਰ ਭੈਣ।
ਜਿਹੜੀ ਇਹੋ ਜਿਹਾ ਕੁਝ ਕਰ ਰਹੇ ਹਾਂ ਕਿ ਉਹ ਬੱਚਿਆਂ ਨੂੰ ਪਤਾ ਲੱਗ ਸਕੇ ਕਿ what Sikhs are. We are the warriors. We know this is in our blood. So I'm glad that we're doing this and we're teaching our kids that we should be proud of our culture, we should be proud of our religion, and everyone should accept it. And that's how it should be.
Youth ਵੱਲੋਂ ਬਹੁਤ ਵਧੀਆ ਪ੍ਰੋਗਰਾਮ ਕੀਤਾ ਗਿਆ, ਸ਼ਹੀਦਾਂ ਦਾ ਦਿਨ ਮਨਾਇਆ ਗਿਆ ਹੈ ਐਂਡ ਸਾਰੀ ਕਮਿਊਨਿਟੀ ਇਕੱਠੀ ਹੋਈ ਹੈ from all aspects of life, and Mubarak. I'd like to wish everybody congratulations. Thank you.